ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਹਾਜ਼ਰ ਹਾਂ ਰਾਜਾ ਜਸਵਾਲ ਦੁਆਰਾ ਲਿਖੀ ਗਈ ਕਹਾਣੀ ਜਿਸਮਾਂ ਦੀ ਮੰਡੀ ਦਾ ਭਾਗ ਦੂਜਾ ਲੈ ਕੇ। ਆਓ ਸ਼ੁਰੂ ਕਰੀਏ। ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੇਗੀ। ਕਾਫੀ ਸਮਾਂ ਬੀਤ ਗਿਆ। ਉਸ ਔਰਤ ਨੇ ਇੱਕ ਬੰਦੇ ਨੂੰ ਇਸ਼ਾਰਾ ਕੀਤਾ ਕਿ ਇਸ ਨੂੰ ਕਮਰੇ 'ਚ ਲੈ ਜਾਵੇ। ਉਸ ਬੰਦੇ ਨੇ ਵੀ ਕੋਈ ਰਹਿਮ ਨਾ ਕਰਦੇ ਹੋਏ ਪ੍ਰੀਤ ਨੂੰ ਬਾਂਹ ਤੋਂ ਫੜਿਆ ਤੇ ਕਮਰੇ ਵੱਲ ਨੂੰ ਲੈ ਗਿਆ। ਪ੍ਰੀਤ ਨੂੰ ਬਾਂਹ ਤੇ ਦਰਦ ਹੋਈ, ਉਹ ਰੋਈ, ਪਰ ਉਸ ਬੰਦੇ ਨੂੰ ਕੋਈ ਫਰਕ ਨਹੀਂ ਪਿਆ। ਜਿਵੇਂ ਹੀ ਉਸਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਪ੍ਰੀਤ ਦੇਖ ਕੇ ਹੈਰਾਨ ਜਿਹੀ ਹੋ ਗਈ ਕਿ ਅੰਦਰ ਬਹੁਤ ਸਾਰੀਆਂ ਕੁੜੀਆਂ ਬੈਠੀਆਂ ਹੋਈਆਂ ਸੀ। ਹਰ ਇੱਕ ਕੁੜੀ ਦੇ ਚਿਹਰੇ ਤੇ ਪਰੇਸ਼ਾਨੀ ਤੇ ਡਰ ਦਿਖ ਰਿਹਾ ਸੀ। ਹਰਦੀਪ ਸਿੰਘ ਨੂੰ ਹੁਣ ਬਹੁਤ ਬਦਨਾਮੀ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹਰ ਦਿਨ ਉਹ ਮਰ ਰਿਹਾ ਸੀ। ਪੁਲਿਸ ਦੀ ਤਫਤੀਸ਼ ਰੁਕ ਗਈ ਸੀ। ਘਰ ਵਿੱਚ ਰਹਿ ਰਹਿ ਕੇ ਹਰਦੀਪ ਸਿੰਘ ਪਾਗਲ ਹੋ ਰਿਹਾ ਸੀ। ਜਿਹੜੇ ਲੋਕਾਂ ਨੂੰ ਸੱਚੀ ਹਮਦਰਦੀ ਸੀ, ਉਹ ਅਕਸਰ ਹਰਦੀਪ ਨੂੰ ਸਮਝਾਉਂਦੇ ਰਹੇ ਕਿ ਉਹ ਦੁਕਾਨ ਖੋਲ੍ਹੇ ਤੇ ਆਪਣਾ ਰੋਜ਼ਾਨਾ ਵਾਲਾ ਕੰਮ ਕਰਨਾ ਸ਼ੁਰੂ ਕਰ, ਐਵੇਂ ਘਰ ਬੈਠਾ ਰਹੇਗਾ ਤਾਂ ਦਿਮਾਗ ਤੇ ਬੋਝ ਵਧੇਗਾ। ਪਿੰਡ ਦੇ ਕਈ ਲੋਕਾਂ ਨੇ ਹਰਦੀਪ ਨੂੰ ਹੌਸਲਾ ਦਿੱਤਾ। ਇੱਕ ਇੱਕ ਕਰਕੇ ਦਿਨ ਹੁਣ ਮਹੀਨੇ 'ਚ ਬਦਲ ਗਏ ਸੀ। ਹਰਦੀਪ ਸਿੰਘ ਨੇ ਦੁਕਾਨ ਖੋਲ੍ਹਣੀ ਤਾਂ ਸ਼ੁਰੂ ਕਰ ਦਿੱਤੀ, ਪਰ ਬੋਲਣਾ ਬੰਦ ਕਰ ਦਿੱਤਾ ਸੀ। ਪ੍ਰੀਤ ਨੇ ਆਪਣੇ ਮਾਂ-ਬਾਪ ਦੀ ਇੱਜ਼ਤ ਨਿਲਾਮ ਕਰ ਦਿੱਤੀ ਸੀ। ਇੱਧਰ ਪ੍ਰੀਤ ਹੁਣ ਉਹ ਕੁੜੀਆਂ ਨਾਲ ਉਸੇ ਕਮਰੇ 'ਚ ਕੈਦ ਹੋ ਕੇ ਰਹਿ ਗਈ ਸੀ। ਪ੍ਰੀਤ ਡਰਦੀ ਕਿਸੇ ਨੂੰ ਕੋਈ ਸਵਾਲ ਨਹੀਂ ਸੀ ਕਰਦੀ, ਮੂੰਹ ਤੇ ਚੁੱਪ ਰੱਖਦੀ ਸੀ। ਸਾਰੀਆਂ ਕੁੜੀਆਂ ਹੀ ਨਵੀਆਂ ਸੀ। ਸਾਰੀਆਂ ਕੁੜੀਆਂ ਆਪਸ 'ਚ ਕੋਈ ਗੱਲ ਨਹੀਂ ਸੀ ਕਰਦੀਆਂ, ਪਰ ਪ੍ਰੀਤ ਦੇ ਸਵਾਲ ਵਧਦੇ ਜਾ ਰਹੇ ਸੀ। ਪਰ ਸਵਾਲ ਕਰੇ ਤਾਂ ਕਰੇ ਕਿਸ ਨੂੰ, ਕਿਉਂਕਿ ਰਾਜੂ ਕਿੱਥੇ ਚਲਾ ਗਿਆ ਸੀ, ਪ੍ਰੀਤ ਨੂੰ ਪਤਾ ਨਹੀਂ ਸੀ। ਪ੍ਰੀਤ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਸੀ ਆ ਰਹੀ ਕਿ ਆਖਿਰ ਇਹ ਹੋ ਕੀ ਰਿਹਾ ਹੈ, ਇਹ ਲੋਕ ਕੌਣ ਹਨ ਤੇ ਸਾਨੂੰ ਇੱਥੇ ਕਿਉਂ ਬੰਦ ਕਰ ਰੱਖਿਆ ਹੈ। ਸਵਾਲ ਬਹੁਤ ਸੀ, ਪਰ ਜਵਾਬ ਕੁਝ ਵੀ ਨਹੀਂ। ਪ੍ਰੀਤ ਨੂੰ ਇਸ ਕਮਰੇ 'ਚ ਬੰਦ ਹੋਏ ਨੂੰ 3 ਦਿਨ ਹੋ ਗਏ ਸੀ। ਰੋਟੀ ਪਾਣੀ ਸਮੇਂ ਸਿਰ ਮਿਲ ਰਿਹਾ ਸੀ, ਤੰਗੀ ਕੋਈ ਨਹੀਂ ਸੀ ਆ ਰਹੀ, ਪਰ ਇਹ ਲੋਕ ਸਾਨੂੰ ਇੰਨੇ ਪਿਆਰ ਨਾਲ ਕਿਉਂ ਰੱਖ ਰਹੇ ਆ? ਪ੍ਰੀਤ ਦੇ ਸਵਾਲ। ਇੰਨੇ ਦਿਨਾਂ 'ਚ ਅਗਰ ਕੋਈ ਚੰਗਾ ਹੋਇਆ ਸੀ ਤੇ ਸਿਰਫ ਇਹੀ ਸੀ ਕਿ ਪ੍ਰੀਤ ਨੂੰ ਨੋਚਣਾ ਬੰਦ ਹੋ ਗਿਆ ਸੀ, ਪਰ ਹੁਣ ਉਹ ਆਪਣੇ ਘਰ ਵਾਲਿਆਂ ਨੂੰ ਤੇ ਰਾਜੂ ਨੂੰ ਯਾਦ ਕਰਕੇ ਰੋ ਰਹੀ ਸੀ। ਪਿੰਡ 'ਚ ਹਰਦੀਪ ਸਿੰਘ ਨੇ ਸਾਰੀ ਹਿੰਮਤ ਤੇ ਉਮੀਦ ਗਵਾ ਲਈ ਸੀ। ਉਸ ਨੂੰ ਸਮਝ ਆ ਗਿਆ ਸੀ ਕਿ ਪ੍ਰੀਤ ਹੁਣ ਨਹੀਂ ਮੁੜ ਆਏਗੀ। ਹਰਦੀਪ ਸਿੰਘ ਨੂੰ ਉਸ ਤੇ ਗੁੱਸਾ ਵੀ ਬਹੁਤ ਸੀ, ਕਿਉਂਕਿ ਉਸਨੇ ਬਣੀ ਬਣਾਈ ਇੱਜ਼ਤ ਖੂਹ 'ਚ ਮਿਲਾ ਦਿੱਤੀ ਸੀ। ਪਰ ਉਹ ਗੁੱਸਾ ਕਿਸ ਨੂੰ ਕਰਕੇ ਦੱਸੇ? ਚੁੱਪ ਹੋ ਗਿਆ ਸੀ ਹਰਦੀਪ ਸਿੰਘ। ਨਾ ਕਿਸੇ ਨਾਲ ਬੋਲਦਾ ਸੀ ਤੇ ਨਾ ਹੀ ਕਿਸੇ ਨੂੰ ਕੁਝ ਕਹਿੰਦਾ। ਘਰ ਤੋਂ ਦੁਕਾਨ ਤੇ, ਦੁਕਾਨ ਤੋਂ ਘਰ, ਬਸ ਇਹੀ ਜ਼ਿੰਦਗੀ ਰਹਿ ਗਈ ਸੀ। ਸਮਾਂ ਤਾਂ ਨਿਕਲ ਰਿਹਾ ਸੀ, ਪਰ ਜ਼ਖਮ ਨਹੀਂ ਸੀ ਭਰ ਰਹੇ।
ਪ੍ਰੀਤ ਹਰ ਰੋਜ਼ ਮਰ ਰਹੀ ਸੀ, ਕਿਉਂਕਿ ਹਰ ਦਿਨ ਸਵਾਲ ਖੜ੍ਹੇ ਹੋਈ ਜਾ ਰਹੇ ਸੀ, ਪਰ ਜਵਾਬ ਨਹੀਂ ਸੀ ਦਿੱਤਾ ਜਾ ਰਿਹਾ। ਇੱਕ ਦਿਨ ਫਿਰ ਉਹ ਔਰਤ ਕਮਰੇ 'ਚ ਆਈ ਤੇ ਕਿਹਾ, "ਅੱਜ ਸਾਰੀਆਂ ਕੁੜੀਆਂ ਤਿਆਰ ਹੋ ਜਾਓ, ਅਸੀਂ ਜਾਣਾ ਹੈ ਕਿਤੇ।" "ਕਿੱਥੇ ਜਾਣਾ ਹੈ ਅਸੀਂ?" ਪ੍ਰੀਤ ਨੇ ਪੁੱਛਿਆ। ਉਸ ਔਰਤ ਨੇ ਇੱਕ ਆਪਣੇ ਕੰਮ ਕਰਦੇ ਬੰਦੇ ਵੱਲ ਦੇਖਿਆ ਤੇ ਬਾਹਰ ਨਿਕਲ ਗਈ। ਉਸ ਤੋਂ ਬਾਅਦ ਬੰਦੇ ਨੇ ਥੋੜ੍ਹਾ ਝਿੜਕ ਕੇ ਬੋਲ ਦਿੱਤਾ ਪ੍ਰੀਤ ਨੂੰ, "ਖਬਰਦਾਰ, ਕਿਸੇ ਨੇ ਪੁੱਛਿਆ ਅਗਰ। ਤੁਹਾਨੂੰ ਤਿਆਰ ਹੋਣ ਵਾਸਤੇ ਕਿਹਾ ਹੈ, ਇਸ ਕਰਕੇ ਤਿਆਰ ਹੋਵੋ ਜਲਦੀ ਨਾਲ।" ਸਾਰੀਆਂ ਕੁੜੀਆਂ ਅਜੇ ਨਾਬਾਲਿਗ ਹੀ ਸੀ, ਸਭ ਸਹਿਮ ਗਈਆਂ। ਕੋਈ ਬੋਲ ਨਹੀਂ ਸੀ ਰਹੀ, ਪਰ ਚਿਹਰੇ ਸਭ ਦੇ ਡਰੇ ਹੋਏ ਸੀ। ਹੁਣ ਕੀ ਮੁਸੀਬਤ ਆਉਣ ਵਾਲੀ ਸੀ, ਪਤਾ ਨਹੀਂ। ਉਸ ਔਰਤ ਨੇ ਇੱਕ ਹੋਰ ਔਰਤ ਨੂੰ ਅੰਦਰ ਭੇਜ ਦਿੱਤਾ ਕੁੜੀਆਂ ਨੂੰ ਤਿਆਰ ਕਰਨ ਵਾਸਤੇ। ਇੱਕ ਬੰਦਾ ਵੀ ਅੰਦਰ ਹੀ ਖੜ੍ਹਾ ਸੀ। ਬੋਲਣ ਦੀ ਕਿਸੇ 'ਚ ਹਿੰਮਤ ਨਹੀਂ ਸੀ। ਉਹ ਔਰਤ ਕੁਝ ਨਰਮੀ ਨਾਲ ਪੇਸ਼ ਆ ਰਹੀ ਸੀ। ਦੋ ਤਿੰਨ ਕੁੜੀਆਂ ਨੇ ਕਿਹਾ, "ਆਂਟੀ, ਇਸ ਅੰਕਲ ਨੂੰ ਕਹੋ ਕਿ ਬਾਹਰ ਜਾਣ, ਅਸੀਂ ਤਿਆਰ ਹੋਵਾਂਗੀਆਂ।" ਉਸ ਔਰਤ ਨੇ ਕਿਹਾ, "ਦੇਖੋ, ਮੈਂ ਕੁਝ ਨਹੀਂ ਕਹਿ ਸਕਦੀ, ਪਰ ਇਹ ਇੱਥੇ ਹੀ ਰਹੇਗਾ ਤੇ ਤੁਸੀਂ ਤਿਆਰ ਹੋਵੋ।" ਸਭ ਕੁੜੀਆਂ ਸ਼ਰਮਾ ਰਹੀਆਂ ਸੀ ਉਸ ਬੰਦੇ ਸਾਹਮਣੇ ਤਿਆਰ ਹੋਣ ਤੋਂ। ਉਹ ਬੰਦਾ ਚੁੱਪ ਕਰਕੇ ਸਭ ਦੇ ਜਿਸਮਾਂ ਦੀ ਅੱਖਾਂ ਨਾਲ ਤਲਾਸ਼ੀ ਲੈਂਦਾ ਰਿਹਾ, ਪਰ ਬੋਲਿਆ ਕੁਝ ਨਹੀਂ। "ਆਂਟੀ, ਇਹ ਸਭ ਕੀ ਆ? ਸਾਨੂੰ ਇੱਥੇ ਬੰਦ ਕਿਉਂ ਕਰਕੇ ਰੱਖਿਆ ਆ? ਸਾਨੂੰ ਹੁਣ ਤਿਆਰ ਕਰਕੇ ਕਿੱਥੇ ਲੈ ਕੇ ਜਾਣਾ ਆ?" ਪ੍ਰੀਤ ਨੇ ਸਾਰੇ ਸਵਾਲ ਉਸ ਔਰਤ ਤੋਂ ਪੁੱਛ ਲਏ ਹੌਲੀ-ਹੌਲੀ। "ਦੇਖ ਕੁੜੀਏ, ਇਹ ਇੱਕ ਮੰਡੀ ਆ, ਇੱਥੇ ਜਿਸਮਾਂ ਦੇ ਮੁੱਲ ਲੱਗਦੇ ਆ। ਬਸ ਇੰਨਾ ਕੁ ਹੀ ਮੈਂ ਬੋਲ ਸਕਦੀ ਆ।" ਉਹ ਔਰਤ ਸਭ ਨੂੰ ਤਿਆਰ ਕਰਕੇ ਬਾਹਰ ਚਲੀ ਗਈ। ਪ੍ਰੀਤ ਖੜ੍ਹੀ ਸੋਚੀ ਜਾ ਰਹੀ ਸੀ ਕਿ ਇਹ ਮੰਡੀ ਕੀ ਚੀਜ਼ ਆ ਤੇ ਕਿਸ ਚੀਜ਼ ਦੇ ਮੁੱਲ ਪੈਣੇ ਆ। ਫਿਰ 30 ਮਿੰਟ ਬਾਅਦ ਸਭ ਕੁੜੀਆਂ ਨੂੰ ਬਾਹਰ ਕੱਢਿਆ ਗਿਆ। ਇੱਕ ਲਾਈਨ ਬਣਾ ਕੇ ਸਭ ਖੜ੍ਹਾ ਕਰ ਦਿੱਤਾ। ਕੁਝ ਬੰਦੇ ਉੱਤੇ ਆਏ ਹੋਏ ਸੀ। ਸਭ ਉਸ ਔਰਤ ਨਾਲ ਕੁਰਸੀਆਂ ਤੇ ਬੈਠੇ ਹੋਏ ਸੀ। ਸਭ ਕੁੜੀਆਂ ਨੂੰ ਉਹ ਗੌਰ ਨਾਲ ਦੇਖ ਰਹੇ ਸੀ। ਸਾਰੀਆਂ ਕੁੜੀਆਂ ਚੋਂ ਉਹਨਾਂ ਨੇ ਕੁੜੀਆਂ ਨੂੰ ਇਸ਼ਾਰੇ ਨਾਲ ਅਲੱਗ-ਅਲੱਗ ਕਰਨਾ ਸ਼ੁਰੂ ਕਰ ਦਿੱਤਾ। ਕੁਝ ਕੁੜੀਆਂ ਇੱਕ ਪਾਸੇ ਤੇ ਕੁਝ ਕੁੜੀਆਂ ਇੱਕ ਪਾਸੇ ਖੜ੍ਹਾ ਕਰ ਦਿੱਤਾ। ਜਿਹੜੀਆਂ ਕੁੜੀਆਂ ਸੋਹਣੀਆਂ ਸੀ, ਉਹ ਇੱਕ ਪਾਸੇ ਖੜ੍ਹੀਆਂ ਸੀ। ਉਸ ਬੰਦੇ ਨਾਲ ਪਏ ਆਪਣੇ ਬੈਗ ਵਿੱਚੋਂ ਬਹੁਤ ਸਾਰੇ ਪੈਸੇ ਕੱਢੇ ਤੇ ਉਸ ਔਰਤ ਨੂੰ ਦੇ ਦਿੱਤੇ। ਪ੍ਰੀਤ ਹੁਣ ਉਸ ਆਂਟੀ ਦੀ ਗੱਲ ਨੂੰ ਥੋੜ੍ਹਾ-ਥੋੜ੍ਹਾ ਸਮਝ ਰਹੀ ਸੀ ਕਿ ਜਿਸਮਾਂ ਦੇ ਕੀ ਮੁੱਲ ਪੈਣੇ ਆ। ਇਸ ਦਾ ਮਤਲਬ ਸਾਨੂੰ ਵੇਚ ਦਿੱਤਾ ਆ। ਇਸ ਦਾ ਮਤਲਬ ਰਾਜੂ ਨੇ ਮੈਨੂੰ ਇਹਨਾਂ ਜਲਾਦਾਂ ਹੱਥ ਵੇਚ ਦਿੱਤਾ ਆ। ਪ੍ਰੀਤ ਨੇ ਜ਼ੋਰ ਨਾਲ ਚੀਕ ਮਾਰ ਦਿੱਤੀ। ਉਸ ਦੇ ਚੀਕ ਮਾਰਦੇ ਹੀ ਉਹ ਬੰਦਾ ਜਿਹੜਾ ਦੇਖ ਰੇਖ ਕਰਦਾ ਸੀ, ਉਹ ਪ੍ਰੀਤ ਵੱਲ ਨੂੰ ਮਾਰਨ ਲਈ ਭੱਜਾ। ਉਸ ਤੋਂ ਪਹਿਲਾਂ ਹੀ ਉਹਨਾਂ ਲੋਕਾਂ ਨੇ ਆਵਾਜ਼ ਮਾਰ ਕੇ ਰੋਕ ਦਿੱਤਾ ਜਿਹੜੇ ਬਾਹਰੋਂ ਆਏ ਸੀ। ਬੰਦਾ ਵੀ ਰੁਕ ਗਿਆ, ਉਸ ਨੇ ਮਾਰਿਆ ਨਹੀਂ। ਉਸ ਔਰਤ ਨੇ ਇਸ਼ਾਰਾ ਮਾਰਿਆ ਦੂਜੀ ਔਰਤ ਨੂੰ ਕਿ ਕੁੜੀਆਂ ਨੂੰ ਅੰਦਰ ਲੈ ਕੇ ਜਾ। ਉਹ ਕੁੜੀਆਂ ਨੂੰ ਅੰਦਰ ਲੈ ਗਈ। ਸਭ ਕੁੜੀਆਂ ਉਸ ਔਰਤ ਨੂੰ ਕਹਿ ਰਹੀਆਂ ਸੀ, "ਆਂਟੀ, ਸਾਨੂੰ ਇੱਥੋਂ ਜਾ ਲੈਣ ਦਿਓ।
ਪਲੀਜ਼, ਅਸੀਂ ਇੱਥੇ ਨਹੀਂ ਰਹਿਣਾ। ਪਰ ਉਹ ਕੁਝ ਨਹੀਂ ਸੀ ਕਰ ਸਕਦੀ। ਕੁੜੀਆਂ ਹੁਣ ਸਹਿਮ ਗਈਆਂ ਸੀ। ਉਹ ਸਮਝ ਗਈਆਂ ਸੀ ਕਿ ਹੁਣ ਬਹੁਤ ਗਲਤ ਹੋਣ ਵਾਲਾ ਹੈ ਸਾਡੇ ਨਾਲ। ਪ੍ਰੀਤ ਤਾਂ ਚੁੱਪ ਹੀ ਹੋ ਗਈ ਸੀ। ਪ੍ਰੀਤ ਅਜੇ ਤੱਕ ਵੀ ਅਣਜਾਣ ਸੀ। ਉਸ ਨੂੰ ਲੱਗਦਾ ਸੀ ਕਿ ਸ਼ਾਇਦ ਇਹਨਾਂ ਨੇ ਸਾਨੂੰ ਮਾਰ ਦੇਣਾ ਆ ਤੇ ਸਾਡੀ ਬਾਡੀ ਚੋਂ ਸਭ ਕੱਢ ਲੈਣਾ ਆ। ਉਹ ਅਣਜਾਣ ਸੀ ਕਿ ਇਹਨਾਂ ਨੇ ਤਾਂ ਰੋਜ਼ ਮਾਰਨਾ ਆ ਤੇ ਮੌਤ ਤੋਂ ਵੀ ਬੇਹਾਲ ਜ਼ਿੰਦਗੀ ਬਣਾ ਦੇਣੀ ਆ। ਹੁਣ ਪ੍ਰੀਤ ਉੱਚੀ ਉੱਚੀ ਰੋ ਰਹੀ ਸੀ ਤੇ ਉਸ ਪਲ ਨੂੰ ਕੋਸ ਰਹੀ ਸੀ ਜਦੋਂ ਉਹ ਘਰੋਂ ਰਾਜੂ ਤੇ ਵਿਸ਼ਵਾਸ ਕਰਕੇ ਆਪਣੇ ਮਾਪਿਆਂ ਨੂੰ ਧੋਖਾ ਦੇ ਕੇ ਨਿਕਲੀ ਸੀ। ਪਰ ਪਛਤਾ ਕੇ ਕੁਝ ਨਹੀਂ ਸੀ ਮਿਲਣਾ, ਵੇਲਾ ਹੱਥੋਂ ਨਿਕਲ ਚੁੱਕਾ ਸੀ। ਬਾਹਰ ਵਾਲੇ ਬੰਦਿਆਂ ਨੇ 4-5 ਦਿਨਾਂ ਬਾਅਦ ਕੁੜੀਆਂ ਨੂੰ ਲੈ ਕੇ ਜਾਣ ਵਾਲੀ ਗੱਲ ਕਹਿ ਦਿੱਤੀ ਸੀ। ਉਸ ਰਾਤ ਕੁੜੀਆਂ ਨੇ ਇੱਕ ਨਿਵਾਲਾ ਵੀ ਰੋਟੀ ਨਹੀਂ ਖਾਧੀ, ਕਿਉਂਕਿ ਕੁੜੀਆਂ ਬਹੁਤ ਡਰ ਚੁੱਕੀਆਂ ਸੀ। ਜਿਸਮਾਂ ਦੀ ਮੰਡੀ ਵਿੱਚ ਉਹਨਾਂ ਦੇ ਮੁੱਲ ਪੈ ਚੁੱਕੇ ਸੀ। ਦੂਜੀ ਤਰਫ ਹਰਦੇਵ ਸਿੰਘ ਹੁਣ ਚੁੱਪ ਹੋ ਗਿਆ ਸੀ। ਆਨ ਕੰਮ ਉਸਨੇ ਸ਼ੁਰੂ ਕਰ ਦਿੱਤੇ, ਜ਼ਿੰਦਗੀ ਬਿਤਾਉਣਾ ਸ਼ੁਰੂ ਕਰ ਦਿੱਤਾ। ਉਸ ਨੂੰ ਆਪਣੀ ਕੁੜੀ ਪ੍ਰੀਤ ਵਾਲੀ ਕਿਤੇ ਇਸ ਕੰਮ ਤੇ ਬਹੁਤ ਸ਼ਰਮ ਸੀ। ਉਸ ਕਰਕੇ ਉਸ ਦੀ ਇੱਜ਼ਤ ਵੀ ਜਾ ਚੁੱਕੀ ਸੀ। ਘਰ ਵਿੱਚ ਸਭ ਕੁਝ ਨਾਰਮਲ ਹੋ ਚੁੱਕਾ ਸੀ, ਪਰ ਹਾਲਾਤ ਅਜੇ ਵੀ ਉਸੇ ਤਰ੍ਹਾਂ ਸੀ। ਪ੍ਰੀਤ ਦੀ ਇਸ ਹਰਕਤ ਦੀ ਵਜ੍ਹਾ ਕਰਕੇ ਜੋਤ ਦੇ ਪਾਪਾ ਨੇ ਜੋਤ ਨੂੰ ਸਕੂਲ ਤੋਂ ਹਟਾ ਦਿੱਤਾ ਸੀ। ਪੁਲਿਸ ਨੇ ਜੋ ਆਪਣੇ ਵੱਲੋਂ ਕੋਸ਼ਿਸ਼ ਕਰਨੀ ਸੀ ਕਰਕੇ ਛੱਡ ਦਿੱਤੀ। ਇਧਰ ਪ੍ਰੀਤ ਤੇ ਬਾਕੀ ਕੁੜੀਆਂ ਹਰ ਰੋਜ਼ ਮਰ ਰਹੀਆਂ ਸੀ। ਇਹ ਸਾਰੀਆਂ ਕੁੜੀਆਂ ਨੂੰ ਵੱਖ-ਵੱਖ ਰਾਜਾਂ 'ਚ ਸਪਲਾਈ ਕਰਨਾ ਸੀ। ਇੱਕ ਬਹੁਤ ਵੱਡਾ ਦੇਹ ਵਪਾਰ ਦਾ ਧੰਦਾ ਸੀ, ਜਿਸ ਵਿੱਚ ਪਤਾ ਨਹੀਂ ਕਿੰਨੀਆਂ ਕੁੜੀਆਂ ਰਾਜੂ ਵਰਗੇ ਲੋਕਾਂ ਦੀਆਂ ਸ਼ਿਕਾਰ ਹੋਈਆਂ ਸੀ। ਘਰ ਵਾਪਸੀ ਦੀ ਉਮੀਦ ਕੁੜੀਆਂ ਛੱਡ ਚੁੱਕੀਆਂ ਸੀ। ਪ੍ਰੀਤ ਹਰ ਰੋਜ਼ ਆਪਣੇ ਮੰਮੀ ਪਾਪਾ ਨੂੰ ਯਾਦ ਕਰਕੇ ਰੋਂਦੀ ਸੀ। ਉਹ ਹਰ ਰੋਜ਼ ਇਸ ਪਰੇਸ਼ਾਨੀ 'ਚ ਰਹਿੰਦੀ ਸੀ ਕਿ ਹੁਣ ਤਾਂ ਅਸੀਂ ਮਰ ਜਾਣਾ ਆ, ਅਸੀਂ ਤਾਂ ਕਦੇ ਘਰ ਵੀ ਨਹੀਂ ਜਾ ਸਕਣਾ। ਪ੍ਰੀਤ ਨਾਲ ਪਹਿਲਾਂ ਹੀ ਰਾਜੂ ਨੇ ਬਹੁਤ ਗੰਦਾ ਕੰਮ ਕਰ ਦਿੱਤਾ ਸੀ। ਉਹ ਦਿਨ ਵੀ ਆ ਗਿਆ ਜਿਸ ਦਿਨ ਸਾਰੀਆਂ ਕੁੜੀਆਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲੈ ਕੇ ਜਾਣਾ ਸੀ। ਪਹਿਲਾਂ ਤਾਂ ਕਿਸੇ ਨੂੰ ਇਹ ਵੀ ਨਹੀਂ ਸੀ ਪਤਾ ਕਿ ਉਹ ਹੈ ਕਿੱਥੇ, ਕਿਸ ਸ਼ਹਿਰ ਜਾਂ ਕਿਸ ਇਲਾਕੇ ਵਿੱਚ ਹੈ। ਅਜੇ ਤੱਕ ਸਾਰੀਆਂ ਕੁੜੀਆਂ ਵਿੱਚ ਬਚਪਨਾ ਹੀ ਸੀ। ਸਾਰੀਆਂ ਕੁੜੀਆਂ ਤਕਰੀਬਨ 14 ਤੋਂ 17 ਸਾਲ ਦੇ ਵਿੱਚ ਹੀ ਸੀ। ਸਵੇਰੇ ਤੜਕੇ ਹੋਈ 3 ਵਜੇ ਕੁੜੀਆਂ ਨੂੰ ਉਠਾ ਦਿੱਤਾ ਗਿਆ। ਮੂੰਹ ਹਨੇਰੇ ਹੀ ਸਾਰੀਆਂ ਕੁੜੀਆਂ ਨੂੰ ਲੈ ਕੇ ਜਾਣਾ ਸੀ। ਇੱਕ ਗੱਡੀ ਆਈ ਜਿਹੜੀ ਕਿ ਹਰ ਪਾਸਿਓਂ ਬੰਦ ਸੀ। ਉਸ ਗੱਡੀ 'ਚ ਤਾਂ ਹਵਾ ਵੀ ਪਤਾ ਨਹੀਂ ਕਿਵੇਂ ਆਉਂਦੀ ਹੋਣੀ ਆ। ਸਾਰੀਆਂ ਕੁੜੀਆਂ ਨੂੰ ਉਸ ਗੱਡੀ 'ਚ ਚੜ੍ਹਾ ਦਿੱਤਾ ਗਿਆ। ਸਫ਼ਰ ਲੰਬਾ ਸੀ। ਕੁੜੀਆਂ ਨੂੰ ਕਿਸੇ ਦੂਜੀ ਰਾਜ ਸਟੇਟ ਵਿੱਚ ਸ਼ਿਫਟ ਕਰਨਾ ਸੀ। ਬਿਹਾਰ ਤੋਂ ਹੁੰਦੇ ਹੋਏ ਗੱਡੀ ਬੰਗਾਲ ਵਿੱਚ ਜਾਣੀ ਸੀ। ਇਸ ਕਰਕੇ ਸਵੇਰੇ ਸਵੇਰੇ ਹੀ ਕੁੜੀਆਂ ਨੂੰ ਗੱਡੀ 'ਚ ਕੱਢ ਦਿੱਤਾ।
ਕੁੜੀਆਂ ਨੂੰ ਖਾਣ ਪੀਣ ਦਾ ਸਮਾਨ ਦੇ ਦਿੱਤਾ ਗਿਆ। ਪਹਿਲਾਂ ਹੀ ਦਰਵਾਜ਼ਾ ਬੰਦ ਕਰਕੇ ਦਰਵਾਜ਼ੇ ਦੇ ਹੈਂਡਲ ਨੂੰ ਸੀਲ ਕਰ ਦਿੱਤਾ ਗਿਆ। ਗੱਡੀ ਨਿਕਲ ਗਈ ਸੀ। ਅੰਦਰ ਕੁੜੀਆਂ ਸਹਿਮੀਆਂ ਹੋਈਆਂ ਚੁੱਪਚਾਪ ਬੈਠ ਗਈਆਂ ਸੀ। ਗੱਡੀ ਚੱਲੀ ਜਾ ਰਹੀ ਸੀ। ਪਿੱਛੇ ਹਵਾ ਵਾਸਤੇ ਉੱਪਰ ਇੱਕ ਰੋਸ਼ਨਦਾਨ ਦਿੱਤਾ ਹੋਇਆ ਸੀ। ਕਈ ਕੁੜੀਆਂ ਤਾਂ ਥੋੜ੍ਹੀ ਦੇਰ 'ਚ ਹੀ ਉਲਟੀਆਂ ਮਾਰਨ ਲੱਗ ਗਈਆਂ। ਕੁੜੀਆਂ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ। ਪਿੱਛੇ ਪੂਰੀ ਬਦਬੂ ਫੈਲ ਗਈ ਸੀ। ਪਰ ਗੱਡੀ ਤਾਂ ਹੁਣ ਮੰਜ਼ਿਲ ਤੇ ਜਾ ਕੇ ਹੀ ਰੁਕਣੀ ਸੀ। ਕਾਫੀ ਸਮਾਂ ਤਾਂ ਬੀਤ ਗਿਆ ਸੀ ਗੱਡੀ ਨੂੰ ਚੱਲਦੇ ਹੋਏ। ਬਿਹਾਰ ਵਾਲਾ ਬਾਰਡਰ ਤਾਂ ਨਿਕਲ ਗਿਆ ਸੀ, ਹੁਣ ਵਾਰੀ ਬੰਗਾਲ ਦੇ ਬਾਰਡਰ ਦੀ ਸੀ। ਬੰਗਾਲ ਪਹੁੰਚਦੇ ਗੱਡੀ ਨੂੰ ਕਾਫੀ ਰਾਤ ਪੈ ਚੁੱਕੀ ਸੀ। ਪਿੱਛੇ ਕੁੜੀਆਂ ਥੱਕ ਹਾਰ ਕੇ ਸੌਂ ਗਈਆਂ ਸੀ। ਜ਼ਿਆਦਾ ਕੁੜੀਆਂ ਤੇ ਜਗ੍ਹਾ ਘੱਟ ਸੀ, ਜਿੱਥੇ ਜਿਸ ਨੂੰ ਜਿਵੇਂ ਦੀ ਜਗ੍ਹਾ ਮਿਲੀ, ਉਹ ਸੌਂ ਗਈਆਂ। ਹੁਣ ਵਾਰੀ ਗੱਡੀ ਨੂੰ ਬੰਗਾਲ ਦੇ ਬਾਰਡਰ ਨੂੰ ਪਾਰ ਕਰਾਉਣ ਦੀ ਸੀ। ਬੰਗਾਲ ਦੇ ਬਾਰਡਰ ਤੇ ਵੀ ਚੈਕਿੰਗ ਲੱਗੀ ਹੋਈ ਸੀ। ਪੁਲਿਸ ਹਰ ਗੱਡੀ ਨੂੰ ਰੋਕ ਰਹੀ ਸੀ। ਜਦੋਂ ਕੁੜੀਆਂ ਦੀ ਗੱਡੀ ਦੀ ਵਾਰੀ ਆਈ ਤਾਂ ਪੁਲਿਸ ਅਫਸਰ ਨੇ ਪੁੱਛਿਆ, "ਕੀ ਆ ਵਿੱਚ?" ਤਾਂ ਡਰਾਈਵਰ ਥੋੜ੍ਹਾ ਸਹਿਮਿਆ ਹੋਇਆ ਸੀ। ਉਸਨੇ ਜਵਾਬ ਦਿੱਤਾ, "ਜਨਾਬ, ਵਿੱਚ ਤਾਂ ਸਬਜ਼ੀਆਂ ਵਗੈਰਾ ਹੈ।" ਪੁਲਿਸ ਵਾਲੇ ਨੇ ਡਰਾਈਵਰ ਨੂੰ ਥੋੜ੍ਹਾ ਸਹਿਮਿਆ ਹੋਇਆ ਦੇਖਿਆ। ਫਿਰ ਉਸਨੇ ਗੱਡੀ ਨੂੰ ਚਾਰੋਂ ਪਾਸੋਂ ਘੁੰਮ ਕੇ ਦੇਖਿਆ, ਪਰ ਉਸਨੂੰ ਕੁਝ ਸਮਝ ਨਹੀਂ ਸੀ ਆਈ ਕਿ ਵਿੱਚ ਤਾਂ ਕਈ ਜ਼ਿੰਦਗੀਆਂ ਨੇ। ਪੁਲਿਸ ਵਾਲੇ ਨੂੰ ਡਰਾਈਵਰ ਤੇ ਸ਼ੱਕ ਹੋ ਰਿਹਾ ਸੀ, ਪਰ ਉਸਨੂੰ ਲੱਗਾ ਕਿ ਗੱਡੀ ਸੀਲ ਆ, ਸ਼ਾਇਦ ਸਬਜ਼ੀਆਂ ਹੀ ਹੋਣੀਆਂ ਆ। ਇੱਕ ਉਮੀਦ ਜਿਹੀ ਜਾਗ ਚੁੱਕੀ ਸੀ, ਸ਼ਾਇਦ ਕੁੜੀਆਂ ਬਚ ਜਾਣ। ਪੁਲਿਸ ਵਾਲੇ ਨੇ ਬਿੱਲ ਵਗੈਰਾ ਚੈੱਕ ਕੀਤੇ ਤੇ ਗੱਡੀ ਦੇ ਪੇਪਰ ਸਾਰੇ ਦੇਖੇ। ਗੱਡੀ ਦੇ ਪੇਪਰ ਸਾਰੇ ਠੀਕ ਸੀ, ਇਸ ਕਰਕੇ ਉਸਨੇ ਗੱਡੀ ਨੂੰ ਜਾਣ ਦਿੱਤਾ। ਕੁੜੀਆਂ ਦੇ ਬਚਣ ਦੀ ਉਮੀਦ ਖਤਮ ਹੋ ਗਈ ਸੀ। ਗੱਡੀ ਬਾਰਡਰ ਪਾਰ ਹੋ ਗਈ ਸੀ। ਅਜੇ 2 ਮਿੰਟ ਹੀ ਹੋਏ ਸੀ ਗੱਡੀ ਲੰਘੀ ਨੂੰ, ਪਰ ਅਚਾਨਕ ਪੁਲਿਸ ਅਫਸਰ ਦੇ ਦਿਮਾਗ 'ਚ ਕੋਈ ਗੱਲ ਖੜਕੀ। ਪੁਲਿਸ ਵਾਲਾ ਸੋਚ ਰਿਹਾ ਸੀ ਕਿ ਪਹਿਲਾਂ ਕਦੇ ਕੋਈ ਸਬਜ਼ੀ ਵਾਲੀ ਗੱਡੀ ਐਵੇਂ ਕਿਉਂ ਨਹੀਂ ਲੰਘੀ ਇੱਥੋਂ? ਗੱਡੀ ਸਬਜ਼ੀ ਵਾਲੀ ਸੀ, ਪਰ ਗੱਡੀ 'ਚ ਕੋਈ ਵੀ ਕਿਸੇ ਕਿਸਮ ਦਾ ਏਸੀ ਜਾਂ ਚਿਲਰ ਕਿਉਂ ਨਹੀਂ ਲੱਗਾ ਸੀ? ਐਵੇਂ ਤਾਂ ਸਬਜ਼ੀ ਖਰਾਬ ਹੋ ਸਕਦੀ ਆ। ਪੁਲਿਸ ਵਾਲੇ ਦਾ ਸ਼ੱਕ ਵਧ ਰਿਹਾ ਸੀ। ਉਸਨੇ ਦੇਰ ਨਾ ਕਰਦੇ ਹੋਏ ਦੋ ਪੁਲਿਸ ਵਾਲੇ ਹੋਰ ਨਾਲ ਲਏ ਤੇ ਗੱਡੀ ਲੈ ਕੇ ਉਸ ਗੱਡੀ ਦੇ ਪਿੱਛੇ ਲਗਾ ਲਈ। ਉਹ ਗੱਡੀ ਅਜੇ ਜ਼ਿਆਦਾ ਦੂਰ ਨਹੀਂ ਸੀ ਗਈ, ਥੋੜ੍ਹੀ ਦੂਰੀ ਤੇ ਹੀ ਗੱਡੀ ਮਿਲ ਗਈ। ਪੁਲਿਸ ਵਾਲੇ ਗੱਡੀ ਪਿੱਛੇ ਆਉਂਦੀ ਦੇਖ ਉਹ ਗੱਡੀ ਵਾਲੇ ਡਰ ਗਏ ਤੇ ਗੱਡੀ ਤੇਜ਼ ਕਰ ਲਈ, ਪਰ ਪੁਲਿਸ ਵਾਲਿਆਂ ਤੋਂ ਬਚ ਨਾ ਸਕੇ। ਅਖੀਰ ਪੁਲਿਸ ਵਾਲਿਆਂ ਨੇ ਗੱਡੀ ਨੂੰ ਫੜ ਹੀ ਲਿਆ। ਡਰਾਈਵਰ ਨੂੰ ਹਿਰਾਸਤ 'ਚ ਲਿਆ ਤੇ ਗੱਡੀ ਦਾ ਲੌਕ ਖੋਲ੍ਹਿਆ ਗਿਆ। ਜਿਵੇਂ ਹੀ ਦਰਵਾਜ਼ਾ ਖੋਲ੍ਹਿਆ ਗਿਆ ਤਾਂ ਪੁਲਿਸ ਵਾਲੇ ਹੈਰਾਨ ਰਹਿ ਗਏ।
ਪਿੱਛੇ 15-20 ਕੁੜੀਆਂ ਤੇ ਉਹ ਵੀ ਸਭ ਬੇਹੋਸ਼ੀ ਦੀ ਹਾਲਤ 'ਚ ਪਈਆਂ ਹੋਈਆਂ ਸੀ। ਸਭ ਤੋਂ ਪਹਿਲਾਂ ਐਂਬੂਲੈਂਸ ਬੁਲਾਈਆਂ ਗਈਆਂ। ਫਿਰ ਥਾਣੇ 'ਚ ਦੋ ਜਨਾਨਾ ਪੁਲਿਸ ਵਾਲੀਆਂ ਬੁਲਾਈਆਂ ਗਈਆਂ। ਜਲਦੀ ਤੋਂ ਜਲਦੀ ਕੁੜੀਆਂ ਨੂੰ ਨੇੜੇ ਵਾਲੇ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਸਾਰੀਆਂ ਕੁੜੀਆਂ ਬੇਸੁੱਧ ਸੀ, ਕਿਸੇ ਨੂੰ ਹੋਸ਼ ਨਹੀਂ ਸੀ। ਡਰਾਈਵਰ ਨੂੰ ਤੇ ਉਸਦੇ ਸਹਾਇਕ ਨੂੰ ਥਾਣੇ ਲੈ ਕੇ ਜਾ ਕੇ ਪੁੱਛਗਿੱਛ ਕਰੀ ਗਈ। ਕਾਫੀ ਸਮੇਂ ਬਾਅਦ ਜਾ ਕੇ ਡਰਾਈਵਰ ਨੇ ਮੂੰਹ ਖੋਲ੍ਹਿਆ ਤੇ ਉਸ ਜਗ੍ਹਾ ਦਾ ਪਤਾ ਦੱਸਿਆ ਜਿੱਥੇ ਕੁੜੀਆਂ ਨੂੰ ਲੈ ਕੇ ਜਾਣਾ ਸੀ ਤੇ ਜਿੱਥੋਂ ਲੈ ਕੇ ਆਏ ਸੀ। ਦੂਜੇ ਦਿਨ ਹੀ ਪੁਲਿਸ ਨੇ ਦੇਰੀ ਨਾ ਕਰਦੇ ਹੋਏ ਛਾਪੇਮਾਰੀ ਕੀਤੀ ਤੇ ਕੁਝ ਹੋਰ ਕੁੜੀਆਂ ਤੇ ਕੁਝ ਬੰਦੇ ਫੜੇ ਗਏ। ਇੱਧਰ ਕੁੜੀਆਂ ਨੂੰ ਹਸਪਤਾਲ 'ਚ ਇਲਾਜ ਦੌਰਾਨ ਕੁਝ ਹੋਸ਼ ਆਉਣ ਲੱਗੀ। ਉਹ ਵੀ ਕਾਫੀ ਡਰੀਆਂ ਹੋਈਆਂ ਸੀ। ਉਹਨਾਂ ਨੂੰ ਨਹੀਂ ਸੀ ਪਤਾ ਕਿ ਉਹ ਬਚ ਗਈਆਂ ਆ ਤੇ ਇੱਕ ਹਸਪਤਾਲ ਵਿੱਚ ਨੇ। ਪੁਲਿਸ ਵਾਲਿਆਂ ਨੇ ਬਹੁਤ ਪਿਆਰ ਨਾਲ, ਸਹਿਜ ਤਰੀਕੇ ਨਾਲ ਕੁੜੀਆਂ ਦੇ ਬਿਆਨ ਲਏ। ਪ੍ਰੀਤ ਨੇ ਵੀ ਆਪਣਾ ਬਿਆਨ ਤੇ ਐਡਰੈਸ ਦਿੱਤਾ। ਬੰਗਾਲ ਪੁਲਿਸ ਨੇ ਯੂਪੀ ਪੁਲਿਸ ਨਾਲ ਕੰਟੈਕਟ ਕਰਕੇ ਉਸ ਜਗ੍ਹਾ ਤੇ ਛਾਪੇਮਾਰੀ ਕਰਵਾਈ ਜਿੱਥੋਂ ਕੁੜੀਆਂ ਨੂੰ ਲੈ ਕੇ ਆਏ ਸੀ। ਉਥੋਂ ਉਸ ਔਰਤ ਤੇ ਉਸਦੇ ਸਾਰੇ ਸਾਥੀ ਫੜੇ ਗਏ ਸੀ। ਹੌਲੀ-ਹੌਲੀ ਪੁਲਿਸ ਵਾਲਿਆਂ ਨੇ ਸਭ ਕੁੜੀਆਂ ਦੇ ਦੱਸੇ ਐਡਰੈਸ ਮੁਤਾਬਿਕ ਲੱਗਦੇ ਥਾਣੇ ਵਾਲਿਆਂ ਨਾਲ ਕੰਟੈਕਟ ਕਰਕੇ ਕੁੜੀਆਂ ਦੇ ਮਾਪਿਆਂ ਨੂੰ ਬੁਲਾ ਲਿਆ ਸੀ। ਪ੍ਰੀਤ ਦੇ ਦੱਸੇ ਐਡਰੈਸ ਦੇ ਹਿਸਾਬ ਨਾਲ ਜਦੋਂ ਥਾਣੇ ਫੋਨ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਇੱਕ ਕੁੜੀ ਸਾਨੂੰ ਮਿਲੀ ਆ, ਪ੍ਰੀਤ ਨਾਮ ਦੀ। ਪੰਜਾਬ ਪੁਲਿਸ ਉਸੇ ਸਮੇਂ ਸਮਝ ਗਈ ਸੀ। ਉਹਨਾਂ ਨੇ ਦੱਸਿਆ ਕਿ ਕਾਫੀ ਸਮੇਂ ਤੋਂ ਇਸ ਕੁੜੀ ਦੀ ਰਿਪੋਰਟ ਲਿਖਾਈ ਹੋਈ ਆ। ਇਸ ਨੂੰ ਇੱਕ ਮੁੰਡਾ ਫੁਸਲਾ ਕੇ ਲੈ ਗਿਆ ਸੀ। ਬੰਗਾਲ ਪੁਲਿਸ ਨੇ ਕਿਹਾ ਕਿ ਉਹ ਇਸ ਦੇ ਪਾਪਾ ਨੂੰ ਲੈ ਕੇ ਆ ਕੇ ਕੁੜੀ ਨੂੰ ਲੈ ਕੇ ਜਾ ਸਕਦੇ ਹੋ। ਪੰਜਾਬ ਪੁਲਿਸ ਨੇ ਜਲਦੀ ਨਾਲ ਹਰਦੇਵ ਸਿੰਘ ਨੂੰ ਫੋਨ ਕੀਤਾ ਤੇ ਦੱਸਿਆ ਕਿ ਉਹਨਾਂ ਦੀ ਕੁੜੀ ਮਿਲ ਗਈ ਆ ਬੰਗਾਲ ਵਿੱਚ। ਹਰਦੇਵ ਸਿੰਘ ਹੈਰਾਨ ਸੀ ਕਿ ਇੰਨੀ ਦੂਰ ਕਿਵੇਂ? ਖੈਰ, ਜਿਵੇਂ ਵੀ ਸੀ, ਹਰਦੇਵ ਦੀ ਧੀ ਸੀ, ਇਸ ਕਰਕੇ ਉਹ ਕਾਫੀ ਖੁਸ਼ ਹੋਇਆ ਤੇ ਆਪਣੇ ਘਰ ਆ ਕੇ ਦੱਸਿਆ। ਪ੍ਰੀਤ ਦੀ ਮੰਮੀ ਵੀ ਬਹੁਤ ਖੁਸ਼ ਹੋਈ। ਅਗਲੇ ਹੀ ਦਿਨ ਹਰਦੇਵ ਸਿੰਘ, ਪਿੰਡ ਦਾ ਸਰਪੰਚ ਤੇ ਇੱਕ ਪੁਲਿਸ ਵਾਲਾ ਬੰਗਾਲ ਲਈ ਰਵਾਨਾ ਹੋ ਗਏ। 2 ਦਿਨਾਂ ਦੇ ਸਫ਼ਰ ਤੋਂ ਬਾਅਦ ਹਰਦੇਵ ਸਿੰਘ ਹੁਣੀ ਬੰਗਾਲ ਪਹੁੰਚ ਗਏ। ਦੱਸੇ ਹੋਏ ਐਡਰੈਸ ਤੇ ਗਏ। ਫਿਰ ਉੱਥੋਂ ਦੋ ਪੁਲਿਸ ਨਾਲ ਉਹ ਹਸਪਤਾਲ ਪਹੁੰਚ ਗਏ। ਹਸਪਤਾਲ 'ਚ ਪ੍ਰੀਤ ਨੂੰ ਦੇਖਿਆ। ਪ੍ਰੀਤ ਦੀਆਂ ਅੱਖਾਂ ਬੰਦ ਸੀ। ਹਰਦੇਵ ਸਿੰਘ ਨੇ ਕੋਲ ਜਾ ਕੇ ਆਵਾਜ਼ ਲਗਾਈ, "ਪ੍ਰੀਤ," ਸਿਰ ਤੇ ਹੱਥ ਫੇਰਦੇ ਹੋਏ, "ਪ੍ਰੀਤ ਪੁੱਤ।" ਪ੍ਰੀਤ ਨੇ ਜਿਵੇਂ ਹੀ ਅੱਖਾਂ ਖੋਲ੍ਹ ਕੇ ਹਰਦੇਵ ਸਿੰਘ ਨੂੰ ਦੇਖਿਆ ਤਾਂ ਉਹ ਆਪਣੇ ਪਾਪਾ ਨਾਲ ਲਿਪਟ ਗਈ ਤੇ ਰੋਣ ਲੱਗ ਗਈ। ਹਰਦੇਵ ਸਿੰਘ ਨੇ ਹੌਸਲਾ ਦਿੰਦੇ ਹੋਏ ਪ੍ਰੀਤ ਨੂੰ ਚੁੱਪ ਕਰਵਾਇਆ ਤੇ ਉਸ ਦੇ ਹੰਝੂ ਪੂੰਝੇ। ਹਰਦੇਵ ਸਿੰਘ ਨਾਰਾਜ਼ ਜ਼ਰੂਰ ਸੀ, ਪਰ ਆਪਣੇ ਬੱਚੇ ਨੂੰ ਤਕਰੀਬਨ 2 ਮਹੀਨੇ ਬਾਅਦ ਦੇਖ ਕੇ ਉਹ ਆਪਣਾ ਪਿਆਰ ਲੁਕਾ ਨਾ ਸਕਿਆ।
ਫਿਰ ਕੁਝ ਕਾਗਜ਼ੀ ਕਾਰਵਾਈ ਕਰਕੇ ਤੇ ਬੰਗਾਲ ਦੇ ਉਸ ਪੁਲਿਸ ਅਫਸਰ ਦਾ ਬਹੁਤ ਧੰਨਵਾਦ ਕੀਤਾ ਗਿਆ, ਜਿਸ ਕਰਕੇ ਕਈ ਜ਼ਿੰਦਗੀਆਂ ਬਚ ਗਈਆਂ ਸੀ। ਉਸ ਤੋਂ ਬਾਅਦ ਹਰਦੇਵ ਸਿੰਘ ਤੇ ਬਾਕੀ ਸਭ ਪ੍ਰੀਤ ਨੂੰ ਲੈ ਕੇ ਪਿੰਡ ਵੱਲ ਨੂੰ ਚੱਲ ਪਏ। ਰਸਤੇ 'ਚ ਪ੍ਰੀਤ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਪ੍ਰੀਤ ਅਜੇ ਵੀ ਸਦਮੇ ਵਿੱਚ ਸੀ। ਪ੍ਰੀਤ ਨਾਲ ਜੋ ਕੁਝ ਵੀ ਹੋਇਆ ਸੀ, ਉਹ ਬਹੁਤ ਬੁਰਾ ਸੀ। ਪ੍ਰੀਤ ਨੂੰ ਇਸ ਗੱਲ ਤੇ ਸ਼ਰਮ ਵੀ ਬਹੁਤ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਉਹ ਆਪਣੇ ਮਾਂ-ਬਾਪ ਦੀ ਇੱਜ਼ਤ ਨੂੰ ਰੋਲ ਕੇ ਗਈ ਸੀ। ਵਾਪਸ ਪਿੰਡ ਪਹੁੰਚ ਕੇ ਪ੍ਰੀਤ ਨੇ ਆਪਣੀ ਮੰਮੀ ਨੂੰ ਗਲ ਲਗਾ ਲਿਆ ਤੇ ਉੱਚੀ-ਉੱਚੀ ਰੋਣ ਲੱਗੀ। 2 ਮਹੀਨੇ ਨਰਕ ਦੇਖਣ ਤੋਂ ਬਾਅਦ ਪਰਤੀ ਪ੍ਰੀਤ ਨੂੰ ਮਾਂ ਨੇ ਬਹੁਤ ਪਿਆਰ ਕੀਤਾ, ਪਰ 2 ਮਹੀਨੇ ਵਾਲੀ ਪ੍ਰੀਤ ਤੇ ਅੱਜ ਵਾਲੀ ਪ੍ਰੀਤ 'ਚ ਬਹੁਤ ਫਰਕ ਸੀ। ਪ੍ਰੀਤ ਨੂੰ ਉਸਦੀ ਮੰਮੀ ਅੰਦਰ ਲੈ ਕੇ ਚਲੇ ਗਏ। ਨਿਰਮਲ ਕੌਰ ਨੂੰ ਪਤਾ ਸੀ ਕਿ ਪ੍ਰੀਤ ਚਾਹੇ ਗਲਤ ਹੀ ਕਰਕੇ ਆਈ ਆ, ਪਰ ਉਹ ਉਸ ਨੂੰ ਅਜੇ ਇਸ ਚੀਜ਼ ਲਈ ਕੁਝ ਨਹੀਂ ਕਹਿ ਸਕਦੀ। ਹੁਣ ਪ੍ਰੀਤ ਡਰ ਡਰ ਕੇ ਰਹਿਣ ਲੱਗੀ। ਉਸ ਦੇ ਅੰਦਰ ਇੱਕ ਡਰ ਨੇ ਜਨਮ ਲੈ ਲਿਆ ਸੀ। ਹਰ ਦਿਨ ਘਰ 'ਚ ਕੋਈ ਨਾ ਕੋਈ ਆਉਂਦਾ ਰਹਿੰਦਾ ਸੀ ਪ੍ਰੀਤ ਦਾ ਪਤਾ ਲੈਣ, ਪਰ ਨਿਰਮਲ ਕੌਰ ਨੇ ਕਦੇ ਵੀ ਪ੍ਰੀਤ ਨੂੰ ਮਿਲਣ ਨਹੀਂ ਦਿੱਤਾ, ਕਿਉਂਕਿ ਪ੍ਰੀਤ ਦਾ ਹਾਲ ਉਸ ਦੀ ਮਾਂ ਤੋਂ ਬਿਹਤਰ ਕੌਣ ਜਾਣ ਸਕਦਾ ਸੀ। ਹਰਦੇਵ ਸਿੰਘ ਅਜੇ ਵੀ ਚੁੱਪ-ਚੁੱਪ ਹੀ ਰਹਿੰਦਾ ਸੀ। ਕਦੇ-ਕਦੇ ਪੁਲਿਸ ਵਾਲੇ ਵੀ ਪ੍ਰੀਤ ਨੂੰ ਥਾਣੇ ਬੁਲਾ ਲੈਂਦੇ ਸੀ ਤਫਤੀਸ਼ ਕਰਨ। ਪੁਲਿਸ ਨੇ ਰਾਜੂ ਦਾ ਸਕੈਚ ਬਣਾ ਕੇ ਸਾਰੇ ਪਾਸੇ ਭੇਜ ਦਿੱਤਾ ਸੀ ਤਾਂ ਕਿ ਰਾਜੂ ਫੜਿਆ ਜਾਵੇ। ਰਾਤ ਨੂੰ ਉੱਠ-ਉੱਠ ਕੇ ਕਦੀ ਪ੍ਰੀਤ ਬੈਠ ਜਾਂਦੀ। ਉਹ ਉਹਨਾਂ ਪਲਾਂ ਨੂੰ ਯਾਦ ਕਰਕੇ ਡਰ ਜਾਂਦੀ ਸੀ ਤੇ ਰੋਣ ਲੱਗਦੀ। ਬਹੁਤ ਗਹਿਰੇ ਜ਼ਖਮ ਦਿੱਤੇ ਸੀ ਇਸ ਸਮੇਂ ਨੇ ਉਸ ਨੂੰ, ਪਰ ਵਕਤ ਦਾ ਪਹੀਆ ਘੁੰਮੀ ਜਾ ਰਿਹਾ ਸੀ। ਪ੍ਰੀਤ ਨੇ ਬਾਹਰ ਜਾਣਾ ਤਾਂ ਬਿਲਕੁਲ ਹੀ ਬੰਦ ਕਰ ਦਿੱਤਾ ਸੀ। ਨਾ ਉਹ ਕਿਸੇ ਨੂੰ ਮਿਲਦੀ, ਨਾ ਗੱਲ ਕਰਦੀ। ਕੁਝ ਬਦਨਾਮੀ ਕਰਕੇ ਤੇ ਕੁਝ ਡਰਦੀ। ਦੇਖਦੇ ਦੇਖਦੇ ਕਾਫੀ ਸਮਾਂ ਬੀਤ ਗਿਆ, ਪਰ ਰਾਜੂ ਪਕੜ 'ਚ ਨਹੀਂ ਆਇਆ। ਪਰ ਪ੍ਰੀਤ ਨੂੰ ਰਾਜੂ ਬਾਰੇ ਸੋਚ ਕੇ ਤੇ ਉਸ ਨਾਲ ਰਾਜੂ ਨੇ ਜੋ ਕੰਮ ਕੀਤਾ ਸੀ, ਉਸ ਨੂੰ ਸੋਚ ਕੇ ਪ੍ਰੀਤ ਨੂੰ ਗੁੱਸਾ ਬਹੁਤ ਆਉਂਦਾ ਸੀ। ਹਰਦੇਵ ਸਿੰਘ ਤੇ ਨਿਰਮਲ ਕੌਰ ਆਪਣੇ ਵੱਲੋਂ ਬਹੁਤ ਖਿਆਲ ਰੱਖਦੇ ਸੀ ਪ੍ਰੀਤ ਦਾ, ਤਾਂ ਕਿ ਉਹ ਗੱਲ ਦਿਲ ਤੇ ਨਾ ਲਗਾਏ। ਮੰਮਾ, ਮੈਂ ਨਹੀਂ ਚਾਹੁੰਦੀ ਕਿ ਕੋਈ ਹੋਰ ਪ੍ਰੀਤ ਰਾਜੂ ਦਾ ਸ਼ਿਕਾਰ ਹੋਵੇ। ਪ੍ਰੀਤ ਨੇ ਆਪਣੀ ਮੰਮੀ ਨਾਲ ਗੱਲ ਕੀਤੀ। ਤੂੰ ਪੁੱਤ ਬਹੁਤ ਨਾ ਸੋਚ, ਰੱਬ ਆਪੇ ਉਸ ਪਾਪੀ ਨੂੰ ਸਜ਼ਾ ਦੇਵੇਗਾ। ਨਿਰਮਲ ਕੌਰ ਨੇ ਹੌਸਲਾ ਦਿੰਦੇ ਹੋਏ ਕਿਹਾ। ਪ੍ਰੀਤ, ਮੰਮੀ, ਅਸੀਂ ਬਚ ਗਏ, ਸਾਡੀ ਕਿਸਮਤ ਚੰਗੀ ਸੀ, ਨਹੀਂ ਤਾਂ ਪਤਾ ਨਹੀਂ ਉਹ ਦਰਿੰਦਿਆਂ ਨੇ ਸਾਡੇ ਨਾਲ ਕੀ ਕਰਨਾ ਸੀ। ਪਰ ਸਾਰਿਆਂ ਦੀ ਕਿਸਮਤ ਚੰਗੀ ਹੋਵੇ, ਇਹ ਕੀ ਪਤਾ। ਨਿਰਮਲ ਕੌਰ, ਪ੍ਰੀਤ, ਤੂੰ ਜ਼ਿਆਦਾ ਨਾ ਸੋਚ ਧੀਏ। ਪ੍ਰੀਤ, ਨਹੀਂ ਮੰਮੀ, ਉਸ ਦਰਿੰਦੇ ਰਾਜੂ ਨੂੰ ਉਸਦੀ ਬਣਦੀ ਸਜ਼ਾ ਮਿਲਣੀ ਚਾਹੀਦੀ ਆ। ਪਤਾ ਨਹੀਂ ਕਿੰਨੀਆਂ ਕੁੜੀਆਂ ਦੀ ਜ਼ਿੰਦਗੀ ਉਸਨੇ ਖਰਾਬ ਕਰ ਦਿੱਤੀ ਹੋਣੀ ਆ ਅੱਜ ਤੱਕ, ਤੇ ਹੋਰ ਕਿੰਨੀਆਂ ਦੀ ਜ਼ਿੰਦਗੀ ਖਰਾਬ ਕਰੇਗਾ ਉਹ।
ਨਿਰਮਲ ਕੌਰ ਪ੍ਰੀਤ ਦੇ ਸਿਰ ਤੇ ਹੱਥ ਫੇਰਦੇ ਹੋਏ, ਪੁੱਤ ਬਸ ਤੂੰ ਉਸ ਹਾਦਸੇ ਨੂੰ ਭੁੱਲ ਜਾ ਤੇ ਦੁਬਾਰਾ ਸਕੂਲ ਜਾਣਾ ਸ਼ੁਰੂ ਕਰ। ਪ੍ਰੀਤ, ਨਹੀਂ ਮੰਮੀ, ਹੁਣ ਮੈਂ ਸਕੂਲ ਨਹੀਂ ਜਾਣਾ। ਪਰ ਕੀ ਪਾਪਾ ਮੈਨੂੰ ਦੁਬਾਰਾ ਫੋਨ ਲੈ ਕੇ ਦੇ ਸਕਦੇ ਆ? ਨਿਰਮਲ ਕੌਰ, ਪਤਾ ਨਹੀਂ ਬੱਚੇ, ਪਰ ਗੱਲ ਜ਼ਰੂਰ ਕਰਕੇ ਦੇਖੂੰਗੀ। ਪ੍ਰੀਤ ਦੇ ਦਿਮਾਗ ਵਿੱਚ ਪਤਾ ਨਹੀਂ ਹੁਣ ਕੀ ਚੱਲ ਰਿਹਾ ਸੀ, ਪਰ ਰਾਜੂ ਪ੍ਰਤੀ ਗੁੱਸਾ ਬਹੁਤ ਸੀ ਉਸਦੇ ਦਿਮਾਗ ਵਿੱਚ। ਪ੍ਰੀਤ ਦੇ ਦਿਲ 'ਚ ਹੁਣ ਕੁਝ ਚੱਲ ਰਿਹਾ ਸੀ। ਉਹ ਰਾਜੂ ਨੂੰ ਛੱਡਣਾ ਨਹੀਂ ਸੀ ਚਾਹੁੰਦੀ। ਉਸ ਦੀ ਵਜ੍ਹਾ ਨਾਲ ਬਹੁਤ ਕੁੜੀਆਂ ਦੀ ਜ਼ਿੰਦਗੀ ਬਰਬਾਦ ਹੋ ਗਈ ਹੋਣੀ ਆ। ਰਾਤ ਨੂੰ ਜਦੋਂ ਹਰਦੇਵ ਸਿੰਘ ਘਰ ਆਉਂਦਾ ਤਾਂ ਪ੍ਰੀਤ, ਪਾਪਾ ਮੈਨੂੰ ਪਤਾ ਤੁਸੀਂ ਮੇਰੇ ਤੋਂ ਬਹੁਤ ਨਾਰਾਜ਼ ਹੋ, ਮੈਂ ਤੁਹਾਡੀ ਇੱਜ਼ਤ ਨੂੰ ਦਾਗ ਲਗਾ ਦਿੱਤਾ ਆ। ਹਰਦੇਵ ਸਿੰਘ ਨੇ ਕੋਈ ਜਵਾਬ ਨਹੀਂ ਦਿੱਤਾ। ਪ੍ਰੀਤ, ਪਾਪਾ ਪਲੀਜ਼ ਮੇਰੇ ਨਾਲ ਗੱਲ ਕਰੋ, ਮੇਰੀ ਗਲਤੀ ਨੂੰ ਮਾਫ ਕਰ ਦਿਓ, ਪਲੀਜ਼ ਪਾਪਾ ਪਲੀਜ਼। ਨਿਰਮਲ ਕੌਰ, ਜੀ ਤੁਸੀਂ ਪ੍ਰੀਤ ਨਾਲ ਗੱਲ ਤਾਂ ਕਰ ਲਓ। ਹਰਦੇਵ ਸਿੰਘ, ਪ੍ਰੀਤ ਦੇਖ ਮੈਂ ਅਜੇ ਬਹੁਤ ਪਰੇਸ਼ਾਨ ਆ, ਫਿਰ ਗੱਲ ਕਰਾਂਗੀ ਜੋ ਵੀ ਕਰਨੀ ਆ। ਪ੍ਰੀਤ ਉਸੇ ਵਕਤ ਉੱਥੋਂ ਚਲੀ ਜਾਂਦੀ ਆ। ਨਿਰਮਲ ਕੌਰ, ਜੀ ਉਸ ਨਾਲ ਗੱਲ ਕਰ ਲਓ, ਤੁਸੀਂ ਵੈਸੇ ਤਾਂ ਇੰਨਾ ਖਿਆਲ ਰੱਖ ਰਹੇ ਹੋ ਉਸਦਾ, ਪਰ ਉਸ ਨਾਲ ਗੱਲ ਨਹੀਂ ਕਰ ਰਹੇ। ਹਰਦੇਵ ਸਿੰਘ, ਨਿਰਮਲ ਕੌਰੇ, ਕੱਲ ਤੱਕ ਮੈਂ ਪਿੰਡ ਵਿੱਚ ਬੜੇ ਮਾਣ ਨਾਲ ਘੁੰਮਦਾ ਸੀ, ਪਰ ਅੱਜ ਮੈਂ ਪਿੰਡ ਵਿੱਚ ਅੱਖਾਂ ਚੁੱਕ ਕੇ ਨਹੀਂ ਘੁੰਮ ਸਕਦਾ। ਮੇਰੇ ਸਾਹਮਣੇ ਨਹੀਂ, ਪਰ ਮੇਰੇ ਜਾਣ ਪਿੱਛੋਂ ਲੋਕ ਮੇਰਾ ਮਜ਼ਾਕ ਬਣਾਉਂਦੇ ਆ। ਪ੍ਰੀਤ ਨੂੰ ਲੈ ਕੇ ਪਿੰਡ 'ਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਮੈਨੂੰ। ਨਿਰਮਲ ਕੌਰ, ਜੀ ਲੋਕਾਂ ਦਾ ਤਾਂ ਬੋਲਣਾ ਹੀ ਆ, ਪਰ ਉਹਨਾਂ ਦੀ ਪਰਵਾਹ ਕਰਕੇ ਅਸੀਂ ਆਪਣੇ ਬੱਚੇ ਨੂੰ ਕਿਉਂ ਦੁਖੀ ਕਰੀਏ? ਨਿਆਣੀ ਆ ਤੇ ਨਿਆਣਪੁਣੇ 'ਚ ਗਲਤੀ ਕਰ ਬੈਠੀ, ਇੱਕ ਵਾਰ ਬਾਪ ਬਣ ਕੇ ਗੱਲ ਤਾਂ ਕਰੋ। ਉਸਨੇ 2 ਮਹੀਨੇ ਬਹੁਤ ਤਸੀਹੇ ਸਹੇ ਆ। ਹਰਦੇਵ ਸਿੰਘ ਦਾ ਮਨ ਤਾਂ ਪਿਘਲ ਹੀ ਗਿਆ ਸੀ, ਪਰ ਉਹ ਤਾਂ ਇੱਜ਼ਤ ਦੀ ਮਾਰੀ ਕੁਝ ਨਹੀਂ ਸੀ ਬੋਲ ਰਿਹਾ। ਹਰਦੇਵ ਸਿੰਘ ਉੱਠ ਕੇ ਪ੍ਰੀਤ ਕੋਲ ਗਿਆ। ਪ੍ਰੀਤ ਆਪਣੇ ਬੈੱਡ ਤੇ ਲੰਮੀ ਪਈ ਹੋਈ ਸੀ। ਹਰਦੇਵ ਸਿੰਘ ਸਿਰ ਤੇ ਹੱਥ ਰੱਖਦੇ ਹੋਏ, ਪ੍ਰੀਤ, ਪ੍ਰੀਤ। ਉਸਨੇ ਉੱਪਰ ਦੇਖਿਆ, ਪਾਪਾ ਪਲੀਜ਼ ਮੈਨੂੰ ਮਾਫ ਕਰ ਦਿਓ। ਹਰਦੇਵ ਸਿੰਘ, ਪ੍ਰੀਤ, ਧੀਆਂ ਆਪਣੇ ਪਿਓ ਦੀ ਉਹ ਇੱਜ਼ਤ ਹੁੰਦੀਆਂ ਆ ਜਿਸ ਨਾਲ ਉਹ ਸਾਰੇ ਜਹਾਨ ਤੇ ਸਿਰ ਉਠਾ ਕੇ ਜੀ ਸਕਦਾ ਆ। ਪੁੱਤ, ਔਰਤ ਨੂੰ ਜਗਤ ਜਨਨੀ ਕਿਹਾ ਗਿਆ ਆ, ਉਹ ਮਹਾਨ ਹੁੰਦੀ ਆ। ਮੈਂ ਵੀ ਦੁਖੀ ਹਾਂ ਪੁੱਤ, ਮੈਂ ਤਾਂ ਤੈਨੂੰ ਕਦੀ ਕਿਸੇ ਚੀਜ਼ ਤੋਂ ਰੋਕ ਟੋਕ ਤੱਕ ਵੀ ਨਹੀਂ ਸੀ ਕੀਤੀ, ਖੁੱਲ੍ਹ ਕੇ ਜਿਉਣੀ ਸੀ ਤੂੰ, ਪਰ ਇਦਾਂ ਦਾ ਕਦਮ ਚੁੱਕਣ ਤੋਂ ਪਹਿਲਾਂ ਇੱਕ ਵਾਰ ਤਾਂ ਮੇਰੇ ਬਾਰੇ ਸੋਚ ਲੈਂਦੀ। ਪ੍ਰੀਤ ਹਰਦੇਵ ਸਿੰਘ ਦੇ ਗਲੇ ਲੱਗਦੀ ਹੋਈ, ਪਾਪਾ ਮੈਂ ਸੱਚੀ ਸ਼ਰਮਿੰਦਾ ਹਾਂ, ਮੈਨੂੰ ਇੱਕ ਵਾਰ ਮਾਫ ਕਰ ਦਿਓ, ਫਿਰ ਤੁਹਾਡੀ ਇਹ ਧੀ ਤੁਹਾਨੂੰ ਕਦੇ ਵੀ ਸਿਰ ਝੁਕਣ ਨਹੀਂ ਦਿੰਦੀ, ਸਗੋਂ ਆਉਣ ਵਾਲੇ ਸਮੇਂ 'ਚ ਲੋਕ ਤੁਹਾਡੀ ਤਾਰੀਫ ਹੀ ਕਰਨਗੇ। ਹਰਦੇਵ ਸਿੰਘ ਨੇ ਪ੍ਰੀਤ ਨੂੰ ਮਾਫ ਕਰ ਦਿੱਤਾ। ਪ੍ਰੀਤ, ਪਾਪਾ ਮੈਨੂੰ ਫੋਨ ਦੁਬਾਰਾ ਮਿਲ ਸਕਦਾ ਹੈ ਪਲੀਜ਼?
ਹਰਦੇਵ, ਪ੍ਰੀਤ, ਅਜੇ ਕੁਝ ਨਹੀਂ। ਪ੍ਰੀਤ, ਠੀਕ ਆ ਪਾਪਾ, ਪਰ ਜਦੋਂ ਤੁਸੀਂ ਘਰ ਵਾਪਸ ਆ ਜਾਂਦੇ ਆ, ਮੈਨੂੰ ਤੁਹਾਡਾ ਫੋਨ ਮਿਲ ਸਕਦਾ ਆ ਪਲੀਜ਼? ਹਰਦੇਵ, ਪਰ ਕੀ ਕਰਨਾ ਤੂੰ ਫੋਨ? ਪ੍ਰੀਤ, ਪਾਪਾ, ਉਸ ਰਾਜੂ ਨੇ ਬਹੁਤ ਕੁੜੀਆਂ ਦੀ ਜ਼ਿੰਦਗੀ ਬਰਬਾਦ ਕੀਤੀ ਹੋਣੀ ਆ ਤੇ ਹੋਰ ਪਤਾ ਨਹੀਂ ਕਿੰਨੀਆਂ ਹੋਰ ਕੁੜੀਆਂ ਦੀ ਕਰੂਗਾ। ਮੈਂ ਉਸ ਨੂੰ ਸਜ਼ਾ ਦਿਵਾਉਣੀ ਆ। ਹਰਦੇਵ, ਪ੍ਰੀਤ, ਹੁਣ ਪਲੀਜ਼ ਕਿਸੇ ਹੋਰ ਪੰਗੇ 'ਚ ਨਾ ਪਾ ਦੇਵੀਂ ਮੈਨੂੰ। ਪ੍ਰੀਤ, ਪਾਪਾ, ਇਸ ਵਾਰ ਭਰੋਸਾ ਰੱਖੋ। ਹਰਦੇਵ, ਚੱਲ ਲੈ ਲਿਆ ਕਰ ਮੇਰਾ ਫੋਨ। ਪ੍ਰੀਤ ਨੇ ਸੋਚ ਲਿਆ ਸੀ ਕਿ ਉਹ ਹੁਣ ਰਾਜੂ ਨੂੰ ਸਜ਼ਾ ਦਿਲਵਾਊਗੀ। ਦੂਜੇ ਦਿਨ ਤੋਂ ਪ੍ਰੀਤ ਨੇ ਰਾਤ ਨੂੰ ਆਪਣੇ ਪਾਪਾ ਦਾ ਫੋਨ ਲੈ ਕੇ ਇੰਟਰਨੈਟ ਤੇ ਲੱਭਣਾ ਸ਼ੁਰੂ ਕਰ ਦਿੱਤਾ ਕਿ ਪੰਜਾਬ ਤੋਂ ਕਿੰਨੀਆਂ ਕੁੜੀਆਂ ਗਾਇਬ ਹੋਈਆਂ ਸੀ ਤੇ ਕਿੱਥੋਂ ਤੋਂ ਹੋਈਆਂ ਸੀ। ਰਿਪੋਰਟ ਮੁਤਾਬਿਕ ਪੰਜਾਬ ਦੇ ਹਰ ਜ਼ਿਲ੍ਹੇ ਚੋਂ ਕਈ ਰਿਪੋਰਟ ਸਾਹਮਣੇ ਆਈ। ਪ੍ਰੀਤ ਨੇ ਰਾਜੂ ਵਰਗੇ ਬੰਦੇ ਦੇ ਚਿਹਰੇ ਨੂੰ ਇੰਟਰਨੈਟ ਤੇ ਲੱਭਣਾ ਸ਼ੁਰੂ ਕੀਤਾ। ਰਾਜੂ ਵੀ ਹੁਣ ਪੰਜਾਬ ਦੇ ਕਿਸੇ ਦੂਜੇ ਕੋਨੇ 'ਚ ਬੈਠਾ ਕੋਈ ਨਵੇਂ ਸ਼ਿਕਾਰ ਦੀ ਭਾਲ 'ਚ ਸੀ। ਰਾਜੂ ਇਹ ਨਹੀਂ ਸੀ ਜਾਣਦਾ ਕਿ ਪ੍ਰੀਤ ਘਰ ਵਾਪਸ ਆ ਗਈ ਆ ਤੇ ਪੁਲਿਸ ਵੀ ਉਸ ਨੂੰ ਲੱਭ ਰਹੀ ਆ। ਪ੍ਰੀਤ ਦੀ ਭਾਲ ਹਰ ਰੋਜ਼ ਤੇਜ਼ ਹੁੰਦੀ ਜਾ ਰਹੀ ਸੀ। ਪ੍ਰੀਤ ਨੇ ਇੱਕ ਇਸ ਤਰ੍ਹਾਂ ਦਾ ਜ਼ਿਲ੍ਹਾ ਲੱਭ ਲਿਆ ਸੀ ਜਿੱਥੇ ਅਜੇ ਤੱਕ ਕੋਈ ਵੀ ਕੇਸ ਨਹੀਂ ਸੀ ਆਇਆ। ਬਸ ਪ੍ਰੀਤ ਨੂੰ ਹੁਣ ਪੂਰਾ ਯਕੀਨ ਸੀ ਕਿ ਕੁਝ ਵੀ ਹੋ ਜਾਏ, ਹੁਣ ਰਾਜੂ ਇੱਥੇ ਹੀ ਆ। ਉਸ ਦਾ ਸ਼ੱਕ ਬਹੁਤ ਗਹਿਰਾ ਸੀ। ਪ੍ਰੀਤ ਰਾਜੂ ਦੇ ਸੁਭਾਅ ਨੂੰ ਇੰਨਾ ਕੁ ਜਾਣ ਗਈ ਸੀ ਕਿ ਉਹ ਕਿਸੇ ਵੱਡੇ ਸ਼ਹਿਰ 'ਚ ਨਹੀਂ ਹੋਏਗਾ, ਉਹ ਪੱਕਾ ਕਿਸੇ ਛੋਟੇ ਸ਼ਹਿਰ 'ਚ ਸਕੂਲ ਲਾਗੇ ਹੀ ਹੋਏਗਾ। ਪਰ ਸਕੂਲ ਤੱਕ ਜਾਣਾ ਬਹੁਤ ਔਖਾ ਸੀ। ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਸੀ ਅੱਜਕੱਲ੍ਹ ਤਾਂ। ਰਾਜੂ ਫੋਨ ਵੀ ਬਟਨ ਵਾਲਾ ਵਰਤਦਾ ਸੀ, ਇਸ ਕਰਕੇ ਆਨਲਾਈਨ ਕੀ ਚੱਲਦਾ ਆ, ਇਹ ਉਸ ਨੂੰ ਆਸਾਨੀ ਨਾਲ ਨਹੀਂ ਸੀ ਪਤਾ ਲੱਗਣਾ। ਪ੍ਰੀਤ ਨੇ ਫੇਸਬੁੱਕ ਤੇ ਆਪਣੀ ਆਈਡੀ ਬਣਾ ਕੇ ਹੌਲੀ-ਹੌਲੀ ਉਸ ਜ਼ਿਲ੍ਹੇ ਦੇ ਲੋਕਾਂ ਤੱਕ ਪਹੁੰਚ ਕਰਨੀ ਸ਼ੁਰੂ ਕੀਤੀ। ਇੰਟਰਨੈਟ ਤੇ ਪਹਿਲਾਂ ਉਸਨੇ ਸਕੂਲ ਲੱਭੇ ਕਿ ਕਿੰਨੇ ਆ ਜਿਹੜੇ 12ਵੀਂ 11ਵੀਂ ਦੇ ਆ। ਪ੍ਰੀਤ ਨੂੰ ਪਤਾ ਸੀ ਕਿ ਜਿਹੜੀਆਂ ਅਜੇ ਨਾ ਸਮਝ ਕੁੜੀਆਂ ਨੇ, ਉਹੀ ਏਦਾਂ ਜਾਲ 'ਚ ਫਸਦੀਆਂ ਨੇ। ਪ੍ਰੀਤ ਨੇ ਉਹ ਰਸਤਾ ਚੁਣ ਲਿਆ ਸੀ ਜਿਹੜਾ ਕਠਿਨ ਬਹੁਤ ਸੀ, ਪਰ ਅਗਰ ਉਹ ਕਿਸੇ ਵੀ ਕੁੜੀ ਦੀ ਜ਼ਿੰਦਗੀ ਬਚਾ ਦਿੰਦੀ ਤਾਂ ਉਸ ਨੂੰ ਬਹੁਤ ਵਧੀਆ ਲੱਗਦਾ। ਇਸ ਕਰਕੇ ਪ੍ਰੀਤ ਨੇ ਦਿਨ ਰਾਤ ਮਿਹਨਤ ਕੀਤੀ। ਰਾਜੂ ਦਾ ਬਣਾਇਆ ਹੋਇਆ ਸਕ੍ਰੈਚ ਉਸਨੇ ਫੇਸਬੁੱਕ ਤੇ ਪਾ ਦਿੱਤਾ, ਜਿਸ ਨਾਲ ਉਸ ਨੂੰ ਬਹੁਤ ਆਸਾਨੀ ਹੋਈ ਸੀ। ਹਰ ਰੋਜ਼ ਉਹ ਪੰਜਾਬ ਦੇ ਕਈ ਇਲਾਕਿਆਂ 'ਚ ਗੱਲ ਕਰਦੀ। ਇਸ ਚੀਜ਼ ਨਾਲ ਇੱਕ ਹੋਰ ਗੱਲ ਹੋ ਗਈ ਕਿ ਪ੍ਰੀਤ ਨੂੰ ਲੋਕ ਜਾਣਨ ਲੱਗੇ, ਜਿਸ ਕਰਕੇ ਉਸ ਨੂੰ ਹੋਰ ਮਦਦ ਮਿਲਣ ਲੱਗੀ। ਪ੍ਰੀਤ ਦੀ ਮਿਹਨਤ ਅੱਜ ਵੀ ਜਾਰੀ ਸੀ। ਤਕਰੀਬਨ ਇੱਕ ਮਹੀਨੇ ਤੋਂ ਬਾਅਦ ਪ੍ਰੀਤ ਦੀ ਮਿਹਨਤ ਰੰਗ ਲਿਆਈ। ਪ੍ਰੀਤ ਨਾਲ ਇੱਕ ਕੁੜੀ ਨੇ ਮੈਸੇਜ 'ਚ ਗੱਲ ਕੀਤੀ। ਉਸਨੇ ਜਾਣਨਾ ਚਾਹਿਆ ਰਾਜੂ ਬਾਰੇ। ਪ੍ਰੀਤ ਨੂੰ ਲੱਗਾ ਕਿ ਸ਼ਾਇਦ ਉਹ ਸਹੀ ਜਗ੍ਹਾ ਜਾ ਰਹੀ ਆ। ਕੁੜੀ ਨੇ ਗੱਲ ਕੀਤੀ ਤਾਂ ਪਤਾ ਲੱਗਿਆ। ਕੁੜੀ ਨੇ ਰਾਜੂ ਬਾਰੇ ਦੱਸਿਆ ਤਾਂ ਪ੍ਰੀਤ ਨੇ ਉਸ ਨੂੰ ਆਪਣੀ ਹੱਡ ਬੀਤੀ ਸੁਣਾ ਦਿੱਤੀ, ਜਿਸ ਨਾਲ ਕੁੜੀ ਦਾ ਤਰਾਹ ਹੀ ਨਿਕਲ ਗਿਆ। ਉਸਨੇ ਦੱਸਿਆ ਕਿ ਅੱਜ ਉਹ ਇਸ ਜਗ੍ਹਾ ਤੇ ਰਾਜੂ ਨਹੀਂ, ਸੁਨੀਲ ਬਣ ਕੇ ਖੜਾ ਹੈ ਤੇ ਉਸਨੇ ਮੈਨੂੰ ਆਪਣੇ ਜਾਲ 'ਚ ਫਸਾ ਲਿਆ ਹੈ। ਉਹ ਹੁਣ ਮੈਨੂੰ ਇੱਥੋਂ ਭੱਜਣ ਲਈ ਕਹਿ ਰਿਹਾ ਆ, ਪਰ ਮੈਂ ਕਾਫੀ ਦਿਨਾਂ ਤੋਂ ਤੁਹਾਡੀ ਫੇਸਬੁੱਕ ਤੋਂ ਸੁਨੀਲ ਨੂੰ ਪਹਿਚਾਨਣ ਦੀ ਕੋਸ਼ਿਸ਼ ਕਰ ਰਹੀ ਹਾਂ। ਪ੍ਰੀਤ ਨੇ ਕੁੜੀ ਨੂੰ ਸਮਝਾਇਆ ਤੇ ਕਿਹਾ ਕਿ ਉਹ ਉਸ ਨੂੰ ਨਾ ਦੱਸੇ ਕਿ ਉਸ ਦੀ ਗੱਲ ਮੇਰੇ ਨਾਲ ਹੋਈ ਆ, ਵਰਨਾ ਰਾਜੂ ਚੁਕੰਨਾ ਹੋ ਜਾਏਗਾ ਤੇ ਹੱਥੋਂ ਨਿਕਲ ਜਾਏਗਾ। ਕੁੜੀ ਪ੍ਰੀਤ ਨਾਲ ਸਹਿਮਤ ਹੋਈ। ਪ੍ਰੀਤ ਨੇ ਸਾਰੀ ਗੱਲ ਆਪਣੀ ਮੰਮੀ ਨਾਲ ਕੀਤੀ ਤੇ ਦੱਸਿਆ ਕਿ ਇਸ ਤਰ੍ਹਾਂ ਅੱਜ ਉਹ ਰਾਜੂ ਸੁਨੀਲ ਬਣ ਕੇ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਤਬਾਹ ਕਰਨ ਲੱਗਾ ਹੈ। ਪਲੀਜ਼ ਮੰਮਾ, ਉਸ ਨੂੰ ਬਚਾ ਲਓ। ਪ੍ਰੀਤ ਦੀ ਮੰਮੀ ਨੇ ਸਾਰੀ ਗੱਲ ਹਰਦੀਪ ਨਾਲ ਕੀਤੀ। ਰਾਤ ਨੂੰ ਤਾਂ ਹਰਦੀਪ ਦੇਰੀ ਨਾ ਕਰਦੇ ਹੋਏ ਸਵੇਰੇ ਹੀ ਸਰਪੰਚ ਨੂੰ ਨਾਲ ਲੈ ਕੇ ਥਾਣੇ ਚਲਿਆ ਗਿਆ। ਥਾਣੇ ਜਾ ਕੇ ਸਾਰੀ ਗੱਲ ਦੱਸੀ ਤਾਂ ਥਾਣੇ ਵਾਲਿਆਂ ਨੇ ਪ੍ਰੀਤ ਨੂੰ ਵੀ ਬੁਲਾ ਲਿਆ ਤੇ ਉਸ ਜ਼ਿਲ੍ਹੇ ਦੇ ਇਲਾਕੇ ਵਿੱਚ ਪੈਂਦੇ ਥਾਣੇ ਨਾਲ ਸੰਪਰਕ ਕੀਤਾ। ਪੁਲਿਸ ਨੇ ਆਪਣੇ ਵੱਲੋਂ ਦੇਰ ਨਾ ਕੀਤੀ ਤੇ ਕੁੜੀ ਦੁਆਰਾ ਦੱਸੇ ਪਤੇ ਤੋਂ ਰਾਜੂ, ਸੁਨੀਲ ਜਾਂ ਪਤਾ ਨਹੀਂ ਕਿੰਨੇ ਨਾਮਾਂ ਨਾਲ ਰਹਿੰਦੇ ਉਸ ਰਾਜੂ ਨੂੰ ਫੜ ਲਿਆ। ਪ੍ਰੀਤ ਨੇ ਉਸ ਦੀ ਕੋਰਟ 'ਚ ਪਹਿਚਾਣ ਕੀਤੀ ਤੇ ਉਸ ਕੁੜੀ ਨੇ ਵੀ, ਪ੍ਰੀਤ ਨੇ ਵੀ ਆਪਣੇ ਆਪਣੇ ਬਿਆਨ ਦਿੱਤੇ। ਬਿਆਨਾਂ ਦੇ ਆਧਾਰ ਤੇ ਯੂਪੀ 'ਚ ਫੜੇ ਉਹ ਗਿਰੋਹ ਦੇ ਬਿਆਨਾਂ ਦਾ ਮੇਲ ਕਰਕੇ ਰਾਜੂ ਨੂੰ ਸਜ਼ਾ ਹੋਈ ਤੇ ਵੱਡੀ ਜਾਣਕਾਰੀ ਸਾਹਮਣੇ ਆਈ, ਜਿਸ 'ਚ ਪਤਾ ਲੱਗਦਾ ਹੈ ਕਿ ਰਾਜੂ ਵਰਗੇ ਹੋਰ ਕੋਈ ਰਾਜੂ ਇਸ ਤਰ੍ਹਾਂ ਕੁੜੀਆਂ ਨੂੰ ਬੇਹਲਾ ਫੁਸਲਾ ਕੇ ਲੈ ਜਾਂਦੇ ਆ ਤੇ ਜਿਸਮਾਂ ਫਰੋਸ਼ੀ ਦੇ ਧੰਦੇ ਵਿੱਚ ਸੁੱਟ ਦਿੰਦੇ ਆ, ਜਿਸ ਨਾਲ ਇਹਨਾਂ ਨੂੰ ਮੋਟਾ ਪੈਸਾ ਮਿਲਦਾ ਆ। ਫਿਰ ਉਹ ਕੁੜੀਆਂ ਨੂੰ ਵੱਖ-ਵੱਖ ਸ਼ਹਿਰਾਂ 'ਚ ਜਾਂ ਕਦੀ-ਕਦੀ ਬਾਰਡਰ ਪਾਰ ਕਰਵਾ ਕੇ ਦੂਜੇ ਦੇਸ਼ਾਂ ਵਿੱਚ ਵੇਚਿਆ ਜਾਂਦਾ ਹੈ। ਧੰਨਵਾਦ ਜੀ ਸਾਰਿਆਂ ਦਾ ਇਹ ਕਹਾਣੀ ਨੂੰ ਪੂਰਾ ਸੁਣਨ ਦੇ ਲਈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਇਹ ਤੁਹਾਨੂੰ ਕਿਵੇਂ ਲੱਗੀ। ਇਹੋ ਜਿਹੀਆਂ ਪਰਿਵਾਰਕ ਤੇ ਸਮਾਜਿਕ ਕਹਾਣੀਆਂ ਸੁਣਨ ਦੇ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।